ਮਹਾਰਾਜ ਵੀ ਸਾਡੀ ਬਾਂਹ ਫੜ ਲਓ। ਫਿਰ ਆਪਾਂ ਇਤਿਹਾਸ 'ਚ ਵੀ ਦੇਖਦੇ ਹਾਂ ਵੀ ਜਦੋਂ ਆਪਾਂ ਤਾਂ ਜੇ ਗੁਰੂ ਸਾਹਿਬ ਦੀ ਬਾਂਹ ਫੜਾਂਗੇ, ਆਪਾਂ ਤਾਂ ਤਿਲਕ ਵੀ ਸਕਦੇ ਹਾਂ, ਬਾਂਹ ਛੱਡ ਵੀ ਸਕਦੇ ਹਾਂ, ਪਰ ਜੇ ਗੁਰੂ ਨੇ ਬਾਂਹ ਫੜ ਲਈ, ਗੁਰੂ ਨਹੀਂ ਛੱਡਦਾ, ਨਾ ਤਿਲਕਣ ਦਿੰਦਾ।
ਵਾਹਿਗੁਰੂ।
ਉਹ ਕਿਵੇਂ? ਜਦੋਂ ਭਾਈ ਜੋਗਾ ਸਿੰਘ ਧੰਨ ਗੁਰੂ ਦਸ਼ਮੇਸ਼ ਪਿਤਾ ਪਾਤਸ਼ਾਹ ਕੋਲ ਆਏ ਹੈ, ਮਹਾਰਾਜ ਨੇ ਪੁੱਛਿਆ ਕੀ ਨਾਮ ਹੈ?
ਹਾਂਜੀ। ਹਾਂਜੀ।
ਕਹਿੰਦੇ ਜੋਗਾ। ਮਹਾਰਾਜ ਨੇ ਪੁੱਛਿਆ ਕਿਹਦੇ ਜੋਗਾ?
ਹਾਂਜੀ।
ਕਹਿੰਦੇ ਸੱਚੇ ਪਾਤਸ਼ਾਹ ਤੁਹਾਡੇ ਜੋਗਾ। ਮਹਾਰਾਜ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ, ਜੋਗਿਆ ਜੇ ਤੂੰ ਸਾਡੇ ਜੋਗਾ, ਕਲਗੀਧਰ ਵੀ ਤੁਹਾਡੇ ਜੋਗਾ।
ਹਾਂਜੀ।
ਬਾਂਹ ਫੜ ਲਈ ਨਾ।
ਹਾਂਜੀ।
ਫਿਰ ਦੇਖ ਲਓ ਉਹਨਾਂ ਦੀ ਜਗ੍ਹਾ ਕਿੱਥੇ ਪਹਿਰਾ ਦਿੱਤਾ ਦਸਮ ਪਾਤਸ਼ਾਹ ਨੇ ਜਾ ਕੇ।
ਹਾਂਜੀ।
ਤਿਲਕਣ ਦਿੱਤਾ ਨਾ, ਬਾਂਹ ਛੱਡੀ ਨਾ ਤਿਲਕਣ ਦਿੱਤਾ, ਪਹਿਰਾ ਦਿੱਤਾ ਨਾ ਗੁਰੂ ਸਾਹਿਬ ਨੇ।
ਜੀ।
ਆਪਣਾ ਤਾਂ ਗੁਰੂ ਸਾਹਿਬ ਬਹੁਤ ਬੇਅੰਤ ਹੈ, ਗੁਰੂ ਸਾਹਿਬ ਪ੍ਰਤੀ ਸਮਰਪਿਤ ਹੋ ਜਾਓ।
ਜੀ।
ਬਾਬਾ ਜੀ ਮਹਾਰਾਜ ਦਾ ਕੋ- ਕੋਈ ਵੀ ਬਚਨ ਆਪਾਂ ਬਾਬਾ ਸਾਹਿਬ ਦਾ ਕਮਾ ਲਈਏ।